ਤਰੀਕੇ ਨਾਲ ਫੋਮ ਵਾਸ਼ ਵੀ ਹੋ ਜਾਂਦੀ ਹੈ ਨਾ, ਆਹ ਪਾ ਕੇ ਇਹਦੇ ਵਿੱਚ।
ਲਓ ਵੀ ਮਿੱਤਰੋ, ਆਪਣੇ ਕੋਲੇ ਪਹੁੰਚ ਗਏ ਗੱਡੀ ਧੋਣ ਵਾਲਾ, tractor ਧੋਣ ਵਾਲਾ ਸੰਦ ਜਿਹਾ ਨਾ, ਆਹ Pressure Washer ਜਿਹਾ। ਇਹਨੂੰ ਆਪਾਂ ਹੁਣ ਸਾਰਾ ਖੋਲ੍ਹਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਕੁਛ ਆ, ਕਿਵੇਂ ਕੁਛ ਇਹਦਾ ਪ੍ਰੈਸ਼ਰ ਆ, ਕੰਮ ਦਾ ਹੈਗਾ ਕਿ ਨਾ, ਕਿੰਨੇ ਦਾ ਇਹ ਆਇਆ ਹੈਗਾ। ਜੇ ਤੁਸੀਂ ਲੈਣਾ ਉਹ ਵੀ ਮੈਂ ਤੁਹਾਨੂੰ ਦੱਸ ਦੂੰ ਕਿੰਨੇ ਦਾ ਤੇ ਤੁਹਾਨੂੰ ਕਿੱਥੋਂ ਮਿਲ ਜੂਗਾ। ਇਹਨੂੰ ਆਪਾਂ ਸਾਰਾ ਖੋਲ੍ਹਦੇ ਹਾਂ, ਡੱਬਾ ਬੰਦ ਆਇਆ ਆਪਣੇ ਕੋਲੇ ਤੇ ਸਾਰੀ ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਉਣੇ, ਚਲਾ ਕੇ ਵੀ ਦਿਖਾਉਣੇ ਆ ਤੇ ਦਿਖਾਵਾਂਗੇ ਮਿੱਟੀ ਪੱਟੂਗਾ ਕਿੰਨਾ ਆਪਣੀ ਜਿਹੜੀ ਟਰੈਕਟਰਾਂ ਦੀ ਜੰਮੀ ਹੁੰਦੀ ਆ। ਤਾਂ ਕਿ ਤੁਹਾਨੂੰ ਸਹੀ ਤਰੀਕੇ ਨਾਲ ਦਿਖੀ ਜਾਵੇ ਨਾ, ਇਹ ਤੇ ਫੋਕਸ ਰੱਖੋ ਤੁਸੀਂ, ਇਹੀ ਚੀਜ਼ ਆ ਦੇਖਣ ਵਾਲੀ। ਇਹ ਨਾ ਸ਼ਾਰਪ ਕੰਪਨੀ ਦਾ ਹੈਗਾ। ਸ਼ਾਰਪ ਕੰਪਨੀ ਮੈਨੂੰ ਲੱਗਦਾ ਨਾ ਆਪਣੇ ਪੰਜਾਬ ਦੀ ਹੈਗੀ ਤੇ ਇਹ ਮੋਟਰਾਂ ਮੂਟਰਾਂ ਬਣਾਉਂਦੇ ਆ, ਮੈਨੂੰ ਐਂ ਲੱਗਦਾ ਜਿਵੇਂ ਮੈਂ ਦੇਖਿਆ ਹੁੰਦਾ ਇਹਨਾਂ ਦਾ। ਤੁਹਾਨੂੰ ਦਿਖਾਉਣਾ, ਇਹ ਤੇ ਪੂਰਾ ਲਿਖਿਆ ਵੀ ਹੋਊਗਾ। ਆਹ ਸੀ ਦੇਖੋ, ਉਲਟ ਦੇਖਦੇ ਨੇ W satnampumps.in, ਮਤਲਬ ਸਤਨਾਮ ਪੰਪਸ ਪੰਜਾਬ ਦੀ ਹੀ ਹੋਊਗੀ। ਹੁਣ ਆਪਾਂ ਵਾਟ ਦੀ ਗੱਲ ਕਰੀਏ, 3800 ਵਾਟ ਦਾ ਇਹਦਾ ਪੰਪ ਹੈਗਾ, ਮੋਟਰ ਆ ਮਤਲਬ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਪ੍ਰੈਸ਼ਰ ਆ ਬਾਰ 380 ਬਾਰ ਆ। ਪਹਿਲਾਂ ਇੱਕ ਮੇਰੇ ਹੁੰਦਾ ਸੀ ਮੇਰੇ ਕੋਲ ਉਹ 120 ਬਾਰ ਦਾ, ਤੇ ਵੋਲਟੇਜ 220 ਤੋਂ 240, ਰੇਟਡ ਫਲੋ 6 ਲੀਟਰ ਪਰ ਮਿੰਟ, ਤੇ ਜਿਹੜੀ ਸਪੀਡ ਇਹਦੀ 2800 RPM ਆ। ਉਹ ਯਾਰ ਪਹਿਲਾਂ ਵਾਲੇ ਤਾਂ 8.5 ਲੀਟਰ ਸੀ ਤੇ ਜਿਹੜਾ ਸਪਰੇਅ ਵਾਲਾ ਢੋਲ ਹੁੰਦਾ ਉਹਦੇ ਲਗਭਗ 150 ਲੀਟਰ ਹੁੰਦਾ। ਸਮਝ ਨਹੀਂ ਆ ਰਹੀ ਹੁਣ ਇਹਦਾ ਪ੍ਰੈਸ਼ਰ ਘੱਟ ਹੋਊਗਾ ਕਿ ਵੱਧ ਹੋਊਗਾ। ਚਲੋ ਆਪਾਂ ਦੇਖਦੇ ਇਹਨੂੰ ਖੋਲ੍ਹ ਕੇ। ਯਾਰ ਮੈਂ ਕਿਹਾ ਪ੍ਰੈਸ਼ਰ ਇਹਦਾ ਵੱਧ ਹੋਊਗਾ ਪਰ ਪਾਣੀ ਘੱਟ ਸਿੱਟੂ ਇਹ, ਐਂ ਲੱਗਦਾ ਮੈਨੂੰ। ਆਹ ਆ ਗਿਆ ਇਹਦਾ ਸਮਾਨ ਸਾਰਾ। ਸਾਰਿਆਂ ਤੋਂ ਪਹਿਲਾਂ ਤਾਂ ਇਹਦੀ ਪਾਈਪ ਆ, ਇਹ ਜਿਹੜੀ ਲੱਗਦਾ ਪਾਣੀ 'ਚ ਡੁੱਬੂਗੀ, ਇਹਨੂੰ ਆਪਾਂ ਸਾਈਡ ਤੇ ਕਰਦੇ ਹਾਂ। ਆਹ ਦੇਖੋ, ਪੂਰਾ ਵਧੀਆ ਪੈਕਿੰਗ ਕੀਤੀ ਯਾਰ। ਆਹ ਇਹ ਇਹਦੀ ਗੰਨ ਆ, ਠੀਕ ਆ। ਇੱਥੋਂ ਪ੍ਰੈਸ਼ਰ ਵੱਧਦਾ ਘਟਦਾ ਹੁੰਦਾ, ਇੱਥੋਂ ਐਡਜਸਟਮੈਂਟ ਵੀ ਹੁੰਦੀ ਹੁੰਦੀ ਇਹਦੀ। ਇਹ ਟ੍ਰਿਗਰ ਲੋਕ ਹੋ ਜਾਂਦਾ ਹੈ ਕਿ ਮਤਲਬ ਜੇ ਬੰਦ ਹੀ ਰੱਖਣੀ ਹੈਗੀ। ਇਹਦੇ ਲਿਖਿਆ ਵੀ ਮੈਕਸ ਬਾਰ 300, ਮਤਲਬ ਇਹ ਫੁੱਲ ਪ੍ਰੈਸ਼ਰ ਇਹਨੇ ਝੱਲਣਾ ਨਹੀਂ, ਆਪਾਂ ਨੂੰ ਅੱਗੇ ਬਦਲਣੀ ਪਊਗੀ, ਹੈ ਨਾ। ਚਲੋ ਬਦਲ ਲਾਂਗੇ ਤੇ ਹੁਣ ਗੁੱਦੜੀ 'ਚ ਚੱਕ ਕੇ ਆ ਗਈ ਆਪਣੀ ਜਿਹੜਾ ਆਹ ਚੀਜ਼ ਹੈਗੀ ਨਾ, ਆਹ ਤੁਹਾਨੂੰ ਦਿਖਾਉਣਾ ਮੈਂ, ਇਹ ਫੋਮ ਵਾਸ਼ ਵਾਸਤੇ ਹੁੰਦੀ ਆ। ਜਿਵੇਂ ਕਿ ਇਹਦੇ ਇੱਕ ਤਾਂ ਮੋਟਰ ਦਾ ਸਾਰਾ ਲਿਖਿਆ ਨਾ, ਗਾਰੰਟੀ ਮੈਨੂੰ ਲੱਗਦਾ ਨਹੀਂ ਇਹ ਚੀਜ਼ਾਂ ਦੀ ਹੁੰਦੀ ਹੈ ਯਾਰ, ਬਾਕੀ ਤੁਹਾਨੂੰ ਦੱਸ ਦੂੰਗਾ ਮੈਂ ਜੇ ਹੋਈ ਤਾਂ। Pressure Washer safety rules ਲਿਖਿਆ ਤੇ ਸਾਰਾ ਖੁੱਲਦਾ ਹੀ ਨਹੀਂ। ਆਹ ਦੇਖੋ, ਕਿਤੇ ਲਿਖਿਆ ਨਹੀਂ ਬਾਕੀ ਸੇਫਟੀ ਵਾਸਤੇ ਤਾਂ। ਚਲੋ ਇਹਨੂੰ ਰੱਖਦੇ ਹਾਂ ਸਾਈਡ ਤੇ। ਜਿਹੜੀ ਆਹ ਚੀਜ਼ ਹੁੰਦੀ ਆ, ਇਹ 'ਚ ਮੰਨ ਕੇ ਆਪਾਂ ਫੋਮ ਆਉਂਦੀ ਹੁੰਦੀ ਹੈ ਨਾ, ਉਹ ਪੈ ਜਾਂਦੀ ਹੁੰਦੀ ਹੈਗੀ, ਛੋਟਾ ਜਿਹਾ ਤਾਂ।
ਇਹ 'ਚ ਫੋਮ ਪੈ ਜਾਂਦੀ ਆ ਤੇ ਇਹਦੇ ਮੂਹਰੇ ਲੱਗੂਗੀ ਇਹ, ਹਨਾ। ਉਹ ਤੁਹਾਨੂੰ ਮੈਂ ਬਾਅਦ 'ਚ ਲਾ ਕੇ ਦਿਖਾਊਂਗਾ। ਫੋਮ ਪੈ ਕੇ ਇਹਦੇ ਵਿੱਚ ਦੀ ਚੱਕੀ ਜਾਊਗੀ ਤੇ ਆਪਣਾ ਸਪਰੇਅ ਵਧੀਆ ਕਰੀ ਜਾਊਗੀ ਇਹ, ਠੀਕ ਹੈ ਨਾ। ਆਹ ਵੀ ਤੁਹਾਨੂੰ ਦਿਖਾਉਣੇ ਹੈਗੇ, ਉਹਦੀ ਰੱਖ ਦਈਏ ਸਾਈਡ ਤੇ। ਉਸ ਤੋਂ ਬਾਅਦ ਜਿਹੜੀ ਆਹ ਚੀਜ਼ ਹੈਗੀ, ਆਹ ਇਹਦੇ ਜਿੱਥੋਂ ਦੀ ਪਾਣੀ ਚੱਕੂਗੀ ਉੱਥੇ ਲੱਗੂਗੀ, ਮੁੜ ਕੇ ਉਹ ਪਾਈਪ ਜੜੀ ਜਾਊਗੀ ਇਹਦੇ ਨਾਲ, ਆਹ ਵੀ ਉੱਥੇ ਲੱਗੂਗੀ। ਸਾਰੀਆਂ ਸਿਸਟਮ ਉੱਥੇ ਅਟੈਚਮੈਂਟਸ ਉੱਥੇ ਲੱਗਣ ਵਾਲੀਆਂ ਨੇ। ਜਿਵੇਂ ਆਹ ਇਹਦਾ ਫਿਲਟਰ ਹੋ ਗਿਆ, ਜਿਹੜਾ ਕਿ ਇਹ 'ਤੇ ਚੜ੍ਹ ਜੂਗਾ, ਐਂ ਫੁੱਲ ਟਾਈਟ ਹੋ ਗਿਆ ਲੈ ਪਹਿਲੀ। ਆਹ ਇਹਤੇ ਚੜ੍ਹ ਜੂਗੀ, ਵਿੱਚ ਗੰਦ ਪੈਲਣਾ ਆਵੇ। ਇਹਨੂੰ ਵੀ ਆਪਾਂ ਰੱਖਦੇ ਹਾਂ ਸਾਈਡ ਤੇ। ਉਹ ਤੋਂ ਬਾਅਦ ਮੈਨੂੰ ਲੱਗਦਾ ਇਹ 25 ਫੁੱਟ ਪਾਈਪ ਆ ਗਈ ਪ੍ਰੈਸ਼ਰ ਵਾਲੀ, 25 ਫੁੱਟ ਪਾਈਪ ਆ, ਹੋਸ ਪਾਈਪ ਆ। ਇਹ ਤੇ ਬਾਰ ਨਹੀਂ ਲਿਖਿਆ ਕਿੰਨੇ ਬਾਰ ਦੀ ਹੈ ਨਾ ਇਹ ਵੀ, ਇਹ ਤੇ ਲਿਖਿਆ ਨਹੀਂ। ਚਲੋ ਬਰਾਬਰ ਹੀ ਹੋਊ, ਕਿਉਂਕਿ ਜੇ ਇਹ 'ਚ ਪਾਈਏ ਤਾਂ ਸਹੀ ਹੀ ਹੋਊਗੀ। ਹੁਣ ਇਹ ਤੋਂ ਬਾਅਦ ਆਪਣੀ ਆ ਗਈ ਮੇਨ ਮੋਟਰ, ਠੀਕ ਆ। ਹੋਰ ਤਾਂ ਕੁਛ ਨਹੀਂ ਹੈਗਾ ਇਹ 'ਚ। ਇੱਕ ਆਹ ਜ਼ਰੂਰ ਆਈ ਆ ਸੂਈ ਜਿਹੀ, ਪਤਾ ਨਹੀਂ ਕਾਹਦੇ ਕੰਮ ਦੀ ਆ। ਆਹ ਸੀ ਮਿੱਤਰੋ ਮੇਨ ਇਹਦੀ ਮੋਟਰ, ਜਿਹੜਾ ਪੰਪ ਹੈਗਾ, ਇਹਦਾ ਹੀ ਕੰਮ ਆ ਸਾਰਾ, ਇਹਦਾ ਹੀ ਮੁੱਲ ਆ। ਖੋਲਦੇ ਆ ਫਿਰ ਇਹਨੂੰ ਤਾਰ ਜਿਹੀ ਨੂੰ, ਚਲੋ ਇਹਨੂੰ ਫੇਰ ਖੋਲਾਂਗੇ ਨਾ। ਹੁਣ ਜਿਹੜੀਆਂ ਆਹ ਅਟੈਚਮੈਂਟਸ ਹੁੰਦੀਆਂ ਨੇ ਇਹਦੇ ਲੱਗਣ ਵਾਲੀਆਂ ਚੀਜ਼ਾਂ ਕਿੱਧਰ ਗਈਆਂ, ਉਹ ਤੁਹਾਨੂੰ ਮੈਂ ਦੱਸਦਾ ਕਿਵੇਂ ਲੱਗਦੀਆਂ ਹੁੰਦੀਆਂ ਨੇ, ਹਨਾ। ਕਈ ਵਾਰ ਆਪਾਂ ਨਵੇਂ ਬੰਦੇ ਹੁੰਦੇ ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ। ਇੱਕ ਪਾਸੇ ਤੇ ਇਹਦੇ ਇਨਲੈਟ ਹੁੰਦਾ, ਇੱਕ ਪਾਸੇ ਆਊਟਲੈਟ ਹੁੰਦਾ। ਇਹ ਥੋੜ੍ਹਾ ਖਿੱਚਣਾ ਪਊ। ਚੂੜੀਆਂ ਸੀਗੀਆਂ। ਆਹ ਖੁੱਲ੍ਹ ਗਈ। ਲਓ ਬਈ, ਇਹਦਾ ਕੋਈ ਇੱਕੋ ਜਿਹੇ ਪਾਸੇ ਹੁੰਦੇ ਆ ਨਾ, ਜਿਹੜੀ ਆਹ ਚੀਜ਼ ਆ, ਇਹ ਤਾਂ ਲੱਗੂ ਇੱਧਰ। ਪਹਿਲਾਂ ਕੀ ਕਰਨਾ ਤੁਸੀਂ, ਇਹਨੂੰ ਐਂ ਅੰਦਰ ਧੱਕ ਕੇ, ਸੌਰੀ ਇੱਧਰ ਸੁੱਚ ਵਾਲੀ ਸਾਈਡ ਆਹ ਲੱਗ ਜੂ, ਆਹ ਟਾਈਟ ਜਿਹੀ ਜਾਊਗੀ ਇੱਧਰ, ਉੱਧਰ ਭੇਜਣੀ। ਉਸ ਤੋਂ ਬਾਅਦ ਤੁਸੀਂ ਇਹਨੂੰ ਐਂ ਕੱਸ ਦੇਣਾ।
ਦੇਖੋ, ਆਹ ਫੁੱਲ ਹੋ ਗਿਆ, ਦੇਖੋ ਟਾਈਟ, ਫੁੱਲ ਟਾਈਟ ਹੋ ਗਈ ਨਾ। ਜਿਹੜੀ ਆਹ ਦੂਜੇ ਪਾਸੇ ਆਊਗੀ, ਦੂਜੇ ਪਾਸੇ ਆਹ ਪਾਈਪ ਆਊਗੀ। ਹਾਂ, ਹੁਣ ਤੁਸੀਂ ਕਹੋਗੇ ਐਂ ਤਾਂ ਲੱਗਣੀ ਨਹੀਂ ਇਹ। ਇਹਦੇ ਵਾਸਤੇ ਨਾਲ ਜਿਹਾ ਕਿੱਧਰ ਗਿਆ ਆਪਣਾ, ਆਹ ਸੀ। ਇਹਨੂੰ ਖੋਲ੍ਹ ਕੇ ਇਹਦੇ ਵਿੱਚ ਐਂ ਪਾਈਪ ਪਾਉਣੀ ਆ ਆਪਾਂ। ਪਹਿਲਾਂ ਇਹਨੂੰ ਇਹਦੇ ਚੜ੍ਹਾ ਲੈਣਾ, ਐਂ ਪਾਈਪ ਪਾ ਕੇ, ਇਹ 'ਤੇ ਕਿਉਂਕਿ ਪ੍ਰੈਸ਼ਰ ਨਹੀਂ ਆਉਂਦਾ ਹੁੰਦਾ, ਇੱਧਰੋਂ ਪਾਣੀ ਖਿੱਚੂਗੀ ਇਹ। ਇੱਧਰੋਂ ਐਂ ਫੁੱਲ ਵਧੀਆ ਚੜ੍ਹਾ ਦਿਓ ਇਹਨੂੰ, ਜਿੰਨਾ ਚੜ੍ਹਦਾ ਸਾਥੋਂ। ਹੋਰ ਕੁਛ ਕਰਨ ਦੀ ਲੋੜ ਨਹੀਂ, ਬਸ ਇਹਨੂੰ ਐਂ ਕੱਸ ਦੇਣਾ ਆਪਾਂ। ਚੱਕੋ। ਹੁਣ ਆਹ ਗੀ ਜਿਹੜੀ ਆ ਇੱਧਰ ਪੱਕੀ ਕਸੀ ਜਾਊਗੀ। ਆਹੋ, ਹੁਣ ਬਸ ਇੰਨਾ ਕੁ ਕੰਮ ਹੋਇਆ ਕਰੂ। ਇਹਨੂੰ ਐਂ ਪਿੱਛੇ ਖਿੱਚ ਕੇ, ਜਿਵੇਂ ਆਪਾਂ ਟਰਾਲੀ ਦੇ ਉਹ ਨਿਊਜ਼ਲ 'ਚ ਪਾਉਣੇ ਹੁੰਦੇ ਆ, ਇਹਨੂੰ ਐਂ ਨਾਲ ਲਾ ਕੇ ਜਮਾਂ ਛੱਡ ਦੇ। ਬਸ ਇਹਨੂੰ ਅੱਗੇ ਧੱਕ ਦੇ, ਹੋ ਗਈ ਜੀ, ਆਪਣਾ ਸਾਰਾ ਸੈੱਟ ਰੈਡੀ ਆ। ਹੁਣ ਆਪਾਂ ਇਹਨੂੰ ਚਲਾ ਕੇ ਦਿਖਾਉਣੇ ਆ ਤੁਹਾਨੂੰ।
ਲਓ ਵੀ ਮਿੱਤਰੋ, ਆਪਾਂ ਤਾਂ ਪਸ਼ੂਆਂ ਵਾਲੇ ਪਾਸੇ ਆ ਗਏ ਸੀ, ਆਹ ਲੈ ਕੇ ਟਿੰਡ ਫੋੜੀ। ਇੱਧਰ ਆਪਾਂ ਲਾਤੀ ਤਾਰ, ਹੁਣ ਇੱਧਰੋਂ ਔਨ ਕਰਦੇ ਆ ਤੇ ਜਿਹੜੀ ਆਹ ਨਾ ਖੁੱਲ੍ਹਾ ਜਿਹਾ ਤਾਂ ਇਹਨੂੰ ਇਹ ਚ ਡਬਾਉਣੇ ਆ ਡੱਗੀ ਚ। ਇਹ ਜੇ ਪਾਣੀ ਦਾ ਭਰੂ ਤਾਂ ਥੱਲੇ ਜਾਊ, ਨਹੀਂ ਉੱਤੇ ਹੀ ਰਹੂਗਾ ਇਹ। ਆਹ ਦੇਖੋ, ਨਹੀਂ ਨਾ ਇਹਦੇ ਨਾਲ ਆਪਾਂ ਵਜਨ ਵੰਡ ਦਾਂਗੇ, ਕਾਹ ਸੁੱਚ ਚਲਾਉਣਾ। ਆਹ ਦੇਖੋ, ਆਵਾਜ਼ ਹੋ ਸਕਦਾ ਘੱਟ ਆਵੇ। ਇਹਨੂੰ ਪਹਿਲਾਂ ਪਾਣੀ ਦਾ ਭਰੂਗਾ, ਆਟੋਮੈਟਿਕ ਹੁੰਦਾ, ਜੇ ਆਪਾਂ ਇਧਰੋਂ ਬੰਦ ਕਰ ਦਾਂਗੇ, ਉਧਰੋਂ ਆਪੇ ਬੰਦ ਹੋਊਗਾ ਇਹ। ਕੇਰਾਂ ਆਪਾਂ ਨੂੰ ਇਧਰੋਂ ਹਵਾ ਕੱਢਣੀ ਪਊ ਇਹਦੀ। ਆਹ ਦੇਖੋ, ਹੁਣ ਪਾਣੀ ਚੱਕਣ ਲੱਗ ਗਿਆ ਇਹ। ਬਹੁਤ ਦੂਰ ਜਾਂਦਾ ਯਾਰ ਪ੍ਰੈਸ਼ਰ ਤਾਂ। ਆਹ ਦੇਖੋ, ਆਪੇ ਬੰਦ ਹੋ ਗਿਆ ਹੁਣ। ਜਦੋਂ ਮੈਂ ਚਲਾਉਣਾ, ਦੇਖੋ, ਬਾਂਹ ਨੂੰ ਪਿੱਛੇ ਧੱਕਦਾ ਪੂਰਾ, ਮੈਂ ਆਪੇ ਨਹੀਂ ਕਰਦਾ। ਆਹ ਤਾਂ ਹੁਣ ਇਹਦਾ ਤਿੱਖਾ ਪ੍ਰੈਸ਼ਰ ਆ ਗਿਆ, ਹੁਣ ਆਪਾਂ ਇਹਦਾ ਮੋਟਾ ਪ੍ਰੈਸ਼ਰ ਕਰਦੇ ਆਂ। ਮੋਟਾ ਪ੍ਰੈਸ਼ਰ ਕਰਨ ਵਾਸਤੇ ਕਰਨਾ, ਇਹਨੂੰ ਬਸ ਐਂ ਘੁਮਾਉਣਾ। ਹੁਣ ਇਹਦਾ ਮੋਟਾ ਹੋ ਜੂ। ਹੈਂ, ਇਹ ਤਾਂ ਉਦੂੰ ਵੀ ਤਿੱਖਾ ਹੋ ਗਿਆ। ਸੌਰੀ, ਥੋੜ੍ਹਾ ਜ਼ਿਆਦਾ ਹੀ ਘੁਮਾਤਾ ਸੀ ਆਪਾਂ। ਐਂ ਕਰਨਾ ਪਊ ਹੁਣ। ਆਹ ਦੇਖੋ, ਇਹਦਾ ਪ੍ਰੈਸ਼ਰ ਪਤਾ ਵੀ ਨਹੀਂ ਲੱਗਦਾ ਕਿਵੇਂ ਚੱਲੀ ਜਾਂਦਾ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਘਟਾ ਦਿੰਨੇ ਆ। ਇਹ ਥੋੜ੍ਹੀ ਥੋੜ੍ਹੀ ਸੈਟਿੰਗ ਕਰਨੀ ਪੈਂਦੀ ਹੁੰਦੀ ਹੱਥ ਨਾਲ। ਆਹ ਦੇਖੋ, ਹੁਣ ਥੋੜ੍ਹਾ ਫੈਲਰ ਗਿਆ, ਜੇ ਦੂਜੀ ਸਾਈਡ ਘੁਮਾਈ ਜਾਵਾਂਗੇ ਤਾਂ ਵਧੀ ਜਾਊ। ਆਹ ਦੇਖੋ, ਹੁਣ ਜਿਵੇਂ ਇੱਧਰੋਂ ਮੂੰਹ ਜਮਾਂ ਖੁੱਲ੍ਹ ਗਿਆ ਇਹਦਾ, ਹੁਣ ਤਿੱਖਾ ਮਾਰੂ ਪੂਰਾ। ਮੈਂ ਕਾਹਤੇ ਮਾਰ ਕੇ ਦਿਖਾਵਾਂ ਯਾਰ ਤੁਹਾਨੂੰ? ਇੱਥੇ ਤਾਂ ਪਤੰਦਰਾਂ ਨੇ ਫੋੜੇ ਵੀ ਚਮਕਾਏ ਪਏ ਆ, ਨਹੀਂ ਤਾਂ ਤੁਹਾਨੂੰ ਇਹ ਤੇ ਮਾਰ ਕੇ ਦਿਖਾਉਂਦਾ। ਚਲੋ ਮੈਂ ਐਂ ਕਰਦੇ ਆ, ਇੱਥੇ ਜਿਵੇਂ ਗੋਹਾ ਜਿਹਾ ਜੰਮਿਆ ਪਿਆ, ਇਹ ਤੇ ਮਾਰਦੇ ਆ।
ਦੇਖੋ, ਪੱਟਦਾ ਨਾ ਮਿੱਤਰੋ। ਪ੍ਰੈਸ਼ਰ ਤਾਂ ਯਾਰ ਪੂਰਾ ਗਾ। ਇਧਰੋਂ ਵੀ ਦਿਖਾਉਂਦੇ ਆ ਤੁਹਾਨੂੰ ਕਿੰਨੇ ਬਾਰ ਤੱਕ ਜਾਂਦਾ ਇਹ। ਮਤਲਬ ਬਦਲ ਕੇ ਦੇਖਦੇ ਹਾਂ ਹੁਣ, ਕੀ ਪਤਾ ਐ ਫਰਕ ਪੈਂਦਾ ਹੋਵੇ ਨਾ। ਫੁੱਲ ਮੋਟਾ ਹੋ ਗਿਆ। ਇਹ ਕੰਮ ਪਤਾ ਕਦੋਂ ਦੇਊਗਾ? ਜਿਵੇਂ ਆਪਾਂ ਪਾਣੀ ਮਾਰਤਾ, ਇਹ ਤੋਂ ਬਾਅਦ ਪੋਲਾ ਪੋਲਾ ਪਾਣੀ ਮਾਰਨਾ। ਹੁਣ ਆਪਾਂ ਬੁਲਟ ਧੋਵਾਂਗੇ ਇਹਦੇ ਨਾਲ, ਫੇਰ ਤੁਹਾਨੂੰ ਦਿਖਾਵਾਂਗੇ ਕੀ ਨਤੀਜਾ ਇਹਦਾ। ਮਿੱਤਰੋ, ਇਸ ਤਰੀਕੇ ਨਾਲ ਫੋਮ ਵਾਸ਼ ਵੀ ਹੋ ਜਾਂਦੀ ਹੈ ਨਾ ਆਹ ਪਾ ਕੇ ਇਹਦੇ ਵਿੱਚ, ਕਿਉਂਕਿ ਹੁਣ ਆਪਣੇ ਕੋਲੇ ਫੋਮ ਵਾਸ਼ ਵਾਲਾ ਮਟੀਰੀਅਲ ਨਹੀਂ ਸੀ। ਇੱਕ ਵਾਰੀ ਆਪਾਂ ਸ਼ੈਂਪੂ ਪਾਇਆਗਾ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ। ਹੁਣ ਆਪਾਂ ਇਹਨੂੰ ਪਾ ਕੇ ਰੱਖ ਦਾਂਗੇ, ਸਾਰਾ ਮੁਕਾਤਾ ਇਹ 'ਚੋਂ ਤਾਂ ਆਪਾਂ। ਹੁਣ ਪਾਣੀ ਆਉਣ ਲੱਗ ਗਿਆ ਸਾਫ਼।